ਹਾਂਜੀ ਦੋਸਤੋ, ਅੱਜ ਦੇ ਸਮੇਂ ਦੇ ਵਿੱਚ ਜਿਹੜਾ ਇੱਕ ਅੰਬਾਨੀ ਦੇ ਮੁੰਡੇ ਦਾ ਵਿਆਹ ਹੋਇਆ, ਮੁਕੇਸ਼ ਅੰਬਾਨੀ ਦੇ ਮੁੰਡੇ ਦਾ, ਅਨੰਤ ਅੰਬਾਨੀ ਦਾ, ਜਿਹਨੂੰ ਲੈ ਕੇ ਕਾਫੀ ਚਰਚਾ ਦੇ ਵਿੱਚ ਹੈ ਕਿ ਵਿਆਹ ਬਹੁਤ ਜ਼ਿਆਦਾ ਮਹਿੰਗਾ ਹੈ ਹੁਣ ਤੱਕ ਦਾ ਤੇ ਵੱਡਾ ਵਿਆਹ ਹੋਇਆ। ਬਟ ਮੈਂ ਪੰਜਾਬੀਆਂ ਨੂੰ ਇੱਥੇ ਦੱਸਣਾ ਚਾਹੂੰਗਾ ਕਿ ਜੇ ਤੁਸੀਂ ਇਤਿਹਾਸ ਪੜ੍ਹਿਆ ਹੋਵੇ ਤਾਂ ਉਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌ ਨਿਹਾਲ ਸਿੰਘ ਦਾ ਵਿਆਹ ਆਉਂਦਾ, ਜਿਹੜਾ ਹੋਇਆ ਸੀਗਾ ਬਾਬਾ ਸਾਮ ਸਿੰਘ ਅਟਾਰੀ ਵਾਲਿਆਂ ਦੀ ਧੀ, ਉਹਨਾਂ ਦੀ ਬੇਟੀ ਬੀਬੀ ਨਾਨਕੀ ਦੇ ਨਾਲ। ਇਸ ਵਿਆਹ ਦੇ ਵਿੱਚ ਪੰਜ ਲੱਖ ਦੇ ਤਕਰੀਬਨ ਲੋਕਾਂ ਨੇ ਸ਼ਮੂਲੀਅਤ ਕੀਤੀ ਸੀ ਤੇ ਜਿਹਦੇ ਵਿੱਚ ਵਿਆਹ ਦਾ ਖਰਚਾ ਇਤਿਹਾਸਕਾਰ ਲਿਖਦੇ ਨੇ ਕਿ ਵੀਹ ਲੱਖ ਰੁਪਇਆ ਉਸ ਸਮੇਂ ਦਾ ਇਸ ਵਿਆਹ ਦੇ ਉੱਤੇ ਖਰਚਾ ਆਇਆ ਸੀ। ਜੇ ਉਸ ਵੀਹ ਲੱਖ ਦੀ ਗੱਲ ਕਰੀਏ, ਉਸ ਸਮੇਂ ਦੀ ਗੱਲ ਕਰੀਏ, ਤਾਂ ਉਸ ਸਮੇਂ ਇੰਗਲੈਂਡ ਦੇ ਛੱਬੀ ਪਾਉਂਡ ਤੇ ਸਾਡਾ ਇੱਕ ਰੁਪਈਆ ਇੰਨੀ ਅਹਿਮੀਅਤ ਰੱਖਦਾ ਸੀ। ਇੰਗਲੈਂਡ ਦੇ ਛੱਬੀ ਪਾਉਂਡ ਤੇ ਸਾਡਾ ਇੱਕ ਸਿੱਕਾ ਉਸ ਸਮੇਂ ਦਾ punjab ਦਾ। ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਹੁਕਮ ਸੀ ਕਿ ਜਿੰਨੇ ਬੰਦਿਆਂ ਨੇ, ਜਿੰਨੀ ਸੰਗਤ ਨੇ ਸ਼ਮੂਲੀਅਤ ਕੀਤੀ ਇਸ ਵਿਆਹ ਦੇ ਵਿੱਚ, ਉਹਨੂੰ ਘੇਰਾ ਪਾ ਲਿਆ ਜਾਵੇ ਸਾਰੇ ਨੂੰ, ਤੇ ਜਦੋਂ ਉਹਨਾਂ ਦੀ ਵਿਦਾਇਗੀ ਹੋਵੇ ਵਿਆਹ ਦੇ ਵਿੱਚੋਂ, ਜਿਹੜੇ ਜਿਹੜੇ ਬੰਦਿਆਂ ਦੀ ਜੋ ਜੋ ਜਿਨ੍ਹਾਂ ਨੇ ਉੱਥੇ ਸ਼ਮੂਲੀਅਤ ਕੀਤੀ ਹੈ ਵਿਆਹ ਦੇ ਵਿੱਚ, ਉਹਨਾਂ ਨੂੰ ਪੰਜ ਪੰਜ ਮੋਹਰਾਂ ਸੋਨੇ ਦੀਆਂ ਦਿੱਤੀਆਂ ਜਾਣ। ਤੁਸੀਂ ਦੇਖੋ ਕਿ ਪੰਜ ਲੱਖ ਦੇ ਇਕੱਠ ਦੇ ਵਿੱਚ ਕੱਲੇ ਕੱਲੇ ਨੂੰ ਪੰਜ ਪੰਜ ਸੋਨੇ ਦੀਆਂ ਮੋਹਰਾਂ ਦੇ ਕੇ ਬਾਹਰ ਕੱਢਿਆ ਗਿਆ ਸੀਗਾ। ਉਹ ਇੰਨਾ ਮਹਿੰਗਾ ਵਿਆਹ ਸੀਗਾ ਸੰਸਾਰ ਦਾ, ਜਿਹੜਾ ਹੁਣ ਤੱਕ ਨਾ ਕਿਤੇ ਹੋਇਆ, ਨਾ ਕਿਤੇ ਮੈਨੂੰ ਲੱਗਦਾ ਹੋਣਾ। ਤੇ ਅਨੰਤ ਅੰਬਾਨੀ ਜਾਂ ਅੰਬਾਨੀ ਦਾ ਜਿਹੜਾ ਇਹ ਜੋ ਵੀ ਵਿਆਹ ਹੋਇਆ, ਇਹ ਲਾਗੇ ਤੇ ਅੱਗੇ ਵੀ ਨਹੀਂ ਹਲੇ ਹੈਗਾ। ਤੇ ਜਿਹੜੀਆਂ ਪੋਸ਼ਾਕਾਂ ਦੀ ਗੱਲ ਹੋ ਰਹੀ ਹੈ ਕਿ ਇੰਨੀਆਂ ਇੰਨੀਆਂ ਮਹਿੰਗੇ ਉਹਨਾਂ ਇੰਨੇ ਇੰਨੇ ਮਹਿੰਗੇ ਕੱਪੜੇ ਜਾਂ ਇੰਨੇ ਇੰਨੀਆਂ ਮਹਿੰਗੇ ਹੀਰੇ ਜਵਾਹਰਾਤਾਂ ਦੇ ਹਾਰ ਉਹਨਾਂ ਨੇ ਪਾਏ ਹੋਏ ਨੇ, ਉਹਨਾਂ ਦੇ ਬੇਟਿਆਂ ਨੇ ਜਾਂ ਲੜਕੀਆਂ ਨੇ ਜਾਂ ਬੀਬੀਆਂ ਨੇ ਉਹਨਾਂ ਦੀਆਂ ਨੇ, ਅੰਬਾਨੀਆਂ ਦੀਆਂ ਨੇ। ਸੋ ਤੁਹਾਨੂੰ ਦੱਸਣਾ ਚਾਹੂੰਗਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਤਾਜ ਦੇ ਵਿੱਚ ਉਸ ਸਮੇਂ ਕੋਹੀਨੂਰ ਹੀਰਾ ਜੜਿਆ ਹੁੰਦਾ ਸੀ, ਜਿਹੜਾ ਅੱਜ ਇੰਗਲੈਂਡ ਦੇ ਮਿਊਜ਼ੀਅਮ ਦੇ ਵਿੱਚ ਪਿਆ। ਉਸ ਹੀਰੇ ਦੀ ਜੇ ਕੀਮਤ ਦੀ ਗੱਲ ਕਰੀਏ, ਜਿਹਦੀ ਕੋਈ ਕੀਮਤ ਕੋਈ ਤੈਅ ਨਹੀਂ ਕੀਤੀ ਜਾ ਸਕਦੀ ਅੱਜ ਦੇ ਸਮੇਂ ਦੇ ਵਿੱਚ। ਇੱਕ ਪਾਸੇ ਸੰਸਾਰ ਦਾ ਪੂਰਾ ਧਨ ਪਿਆ ਹੋਵੇ ਤੇ ਇੱਕ ਪਾਸੇ ਕੋਹੀਨੂਰ ਹੀਰਾ ਪਿਆ ਹੋਵੇ, ਐਡੀ ਵੈਲਿਊ ਹੈ ਉਹਦੀ। ਉਹ ਹੀਰਾ ਮਹਾਰਾਜਾ ਰਣਜੀਤ ਸਿੰਘ ਦੇ ਤਾਜ ਦੇ ਵਿੱਚ ਜੜਿਆ ਹੋਇਆ ਸੀ ਉਹਦੇ। ਸੋ ਹੁਣ ਤੱਕ ਦਾ ਸਭ ਤੋਂ ਮਹਿੰਗਾ ਵਿਆਹ ਇਤਿਹਾਸ ਦੇ ਵਿੱਚ ਤੇ ਆਉਣ ਵਾਲੇ ਫਿਊਚਰ ਦੇ ਵਿੱਚ ਵੀ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਤੇ ਸਾਮ ਸਿੰਘ ਅਟਾਰੀ ਵਾਲਿਆਂ ਦੀ ਧੀ ਦਾ ਵਿਆਹ ਏ। ਸੋ ਯਾਦ ਰੱਖਣਾ ਜੀ, ਜੇ ਜਾਣਕਾਰੀ ਚੰਗੀ ਲੱਗੀ ਤਾਂ ਅੱਗੇ ਜਰੂਰ ਸ਼ੇਅਰ ਕਰਿਓ।